ਖਬਰਾਂ ਦੀ ਸ਼ੁਰੂਆਤ ਕਰੀਏ ਪੰਥਕ ਖਬਰ ਤੋਂ, ਇੱਕ ਅਹਿਮ ਪੰਥਕ ਖਬਰ ਤੋਂ, ਜਿਹਦੇ ਉੱਤੇ ਚਰਚਾ ਆਪਾਂ ਲਗਾਤਾਰ ਕਰ ਰਹੇ ਸਾਂ, ਪਰ ਕੋਈ ਵੀ ਉਸ ਨੁਕਤੇ ਉੱਤੇ ਵਿਚਾਰ ਕਰਨ ਦੇ ਲਈ ਰਾਜ਼ੀ ਨਹੀਂ ਸੀ, ਜਾਂ ਕਹਿ ਲਈਏ ਕਿ Punjabi ਮੀਡੀਆ ਦੇ ਵਿੱਚ ਉਸ ਨੁਕਤੇ ਤੇ ਵਿਚਾਰ ਬਹੁਤ ਘੱਟ ਹੋ ਰਹੀ ਸੀ, ਟਾਵੇਂ ਟਾਵੇਂ ਮੀਡੀਆ ਤੋਂ ਬਿਨਾਂ। ਜਥੇਦਾਰ ਸਾਹਿਬ ਨੂੰ ਸਿੱਧਾ ਫਰਮਾਨ ਕਰਨਾ ਪਿਆ, ਕਹਿੰਦੇ ਸੁਖਬੀਰ ਦਲ ਨੂੰ ਹੁਣ ਮੰਨਣਾ ਹੀ ਪਵੇਗਾ ਅਕਾਲ ਤਖਤ ਸਾਹਿਬ ਦਾ ਹੁਕਮ, ਤੇ ਜਿਹੜੇ ਮਾਮਲਿਆਂ 'ਚ ਹੁਕਮ ਨਹੀਂ ਸੀ ਮੰਨ ਰਹੇ ਉਹਨਾਂ ਤੇ ਆਪਾਂ ਇੱਕ ਦਿਨ ਚਰਚਾ ਵੀ ਕੀਤੀ ਸੀ।
ਬਿਲਕੁਲ ਪ੍ਰਵੀਨ ਜੀ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰੀ ਮੀਡੀਆ ਦੇ ਰੂਬਰੂ ਹੋਏ ਤੇ ਮੀਡੀਆ ਨੂੰ ਮੁਖਾਤਬ ਹੁੰਦਿਆਂ ਉਹਨਾਂ ਨੇ ਕੁਝ ਗੱਲਾਂ ਸਪਸ਼ਟ ਕੀਤੀਆਂ, ਜਿਵੇਂ ਨਰਾਇਣ ਸਿੰਘ ਚੌੜਾ ਮਾਮਲੇ 'ਚ ਜਿਹੜੇ ਬੰਦੇ ਨੇ ਉਹਦੀ ਦਸਤਾਰ ਉਤਾਰੀ ਸੀ, ਉਸ ਮਾਮਲੇ ਦੇ ਉੱਤੇ ਉਹਨਾਂ ਨੇ ਕਿਹਾ ਕਿ ਉਹਨੇ ਅਚੇਚੇ ਤੌਰ ਤੇ ਲਿਖਤੀ ਮਾਫੀ ਮੰਗੀ ਹੈ, ਕਿਉਂਕਿ ਉਹ ਕਹਿੰਦੇ ਕਿ ਉਹ ਅਣਜਾਣਪਣੇ 'ਚ, ਗਲਤੀ 'ਚ, ਕਿਸੇ ਤਕਰਾਰ, ਬਹਿਸ, ਧੱਕੇ ਮੁੱਕੀ 'ਚ ਪੱਗ ਨਹੀਂ ਉਤਰੀ, ਉਹ ਇਰਾਦਾ ਹੀ ਸੀਗਾ ਉਹਦਾ ਪੱਗ ਉਤਾਰਨ ਦਾ, ਉਹਨੇ ਜਾਣਬੁੱਝ ਕੇ ਉਤਾਰੀ ਹੈ।
ਜੀ ਜੀ ਹਾਂਜੀ, ਠੀਕ ਹੈ, ਹੂੰ
ਸੋ ਕਹਿੰਦੇ ਉਹ ਸਪਸ਼ਟ ਦਿਖ ਰਿਹਾ, ਇਸ ਲਈ ਕਹਿੰਦੇ ਕਿ ਉਹਦੀ ਲਿਖਤੀ ਮਾਫੀ ਆਈ ਹੈ।
ਹੂੰ
ਹੁਣ ਉਸ ਮਾਫੀ ਨੂੰ ਅਸੀਂ ਵਿਚਾਰਾਂਗੇ ਕਿ ਉਸ ਨੂੰ ਕਬੂਲ ਕਰਨਾ ਕਿ ਨਹੀਂ ਕਰਨਾ, ਕਿਵੇਂ ਦੇਖਣਾ।
ਹੂੰ
ਸੋ ਇੱਕ ਤਾਂ ਇਸ ਮਾਮਲੇ ਤੇ ਉਹਨਾਂ ਨੇ ਸਪਸ਼ਟਤਾ ਕੀਤੀ।
ਹੂੰ
ਦੂਸਰਾ ਫਿਰ ਉਹਨਾਂ ਨੇ ਕਿਹਾ ਵੀ ਕਿ 2 ਤਰੀਕ ਨੂੰ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਪੜ੍ਹੇ ਗਏ, ਜੋ ਹੁਕਮਨਾਮੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਐਲਾਨੇ ਗਏ, ਜੋ ਹੁਕਮਨਾਮੇ ਦਿੱਤੇ ਗਏ, ਉਹਨਾਂ ਹੁਕਮਨਾਮਿਆਂ ਦੀ ਹੂਬਹੂ ਪਾਲਣਾ ਕਰਨੀ ਪਵੇਗੀ।
ਜੀ, ਹੂੰ, ਠੀਕ ਹੈ ਜੀ।
ਜੇ ਤੁਸੀਂ ਸਿੱਖ ਸਿਧਾਂਤ ਨੂੰ ਮੰਨਦੇ ਹੋ, ਜੇ ਅਕਾਲ ਤਖਤ ਸਾਹਿਬ ਨੂੰ ਮੰਨਦੇ ਹੋ, ਜੇ ਗੁਰੂ ਨੂੰ ਮੰਨਦੇ ਹੋ, ਤਾਂ ਗੁਰੂ ਦੀ ਮੰਨਣੀ ਪਏਗੀ।
ਹੂੰ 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 ਹੂੰ
ਉਸ ਸਥਾਨ ਤੋਂ ਆਇਆ ਫੈਸਲਾ ਗੁਰੂ ਦਾ ਫਰਮਾਨ, ਹੁਕਮਨਾਮਾ ਸ਼ਬਦ ਤਾਂ ਹੀ ਵਰਤਿਆ ਜਾਂਦਾ।
ਹੂੰ
ਸੋ ਇਹ ਇਸ ਲਈ ਕਹਿੰਦੇ ਕਿ ਤੁਸੀਂ ਉਸ ਦਿਨ ਜੋ ਕੁਝ ਪ੍ਰਵਾਨ ਕੀਤਾ ਹੈ, ਅਸਤੀਫੇ ਹੈ, ਤਾਂ ਤੁਹਾਨੂੰ ਅਸਤੀਫੇ ਹੁਣ ਪ੍ਰਵਾਨ ਕਰਕੇ ਦੱਸਣਾ ਪਏਗਾ, ਇਹਨੂੰ ਲਟਕਾਓ ਨਾ, ਉਹਨਾਂ ਨੇ ਸਪਸ਼ਟ ਕਿਹਾ।
ਹੂੰ ਹੂੰ ਜੀ।
ਤੇ ਇਸ ਤਰ੍ਹਾਂ ਇਹ ਸਿੱਧਾ ਸੰਕੇਤ ਸੁਖਬੀਰ ਬਾਦਲ ਦਲ ਲਈ ਜਥੇਦਾਰ ਗਿਆਨੀ ਰਘੁਵੀਰ ਸਿੰਘ ਨੇ ਦੇਤਾ ਕਿ ਵੀ ਐਦਾਂ ਨਹੀਂ ਸਰਨਾ ਕਿ ਤੁਸੀਂ ਧਾਰਮਿਕ ਸੇਵਾ ਨੂੰ ਪੂਰੀ ਕਰਕੇ ਕਹੋ ਜੀ ਲਓ ਜੀ ਅਸੀਂ ਅਰਦਾਸ ਕਰਕੇ ਵਿਹਲੇ ਹੋ ਗਏ, ਕਿ ਰਾਜਨੀਤਿਕ ਪੈਂਤੜਿਆਂ ਤੋਂ ਕਿਨਾਰਾ ਨਹੀਂ ਕੀਤਾ ਜਾ ਸਕਦਾ।
ਹੂੰ ਸੁਰਖਰੂ ਹੋ ਗਏ। ਹੂੰ
ਲਗਾਤਾਰ ਸੁਖਬੀਰ ਬਾਦਲ ਦੇ ਸਾਥੀ ਮੀਡੀਆ ਦੇ ਵਿੱਚ ਆ ਕੇ, ਵੱਖ-ਵੱਖ ਚੈਨਲਾਂ ਤੇ ਆ ਕੇ, ਵੱਖ-ਵੱਖ ਡਿਬੇਟ 'ਚ ਆ ਕੇ ਇਹ ਤਰਕ ਬਤਰਕ ਦੇ ਰਹੇ ਨੇ ਕਿ ਜੀ ਸੰਵਿਧਾਨਕ ਤੌਰ ਤੇ ਬਹੁਤ ਮੁਸ਼ਕਲ ਹੈ ਸਾਡੇ ਲਈ,
ਹੂੰ
ਇਹ ਜੀ ਪਾਰਟੀ ਦੀ ਰਜਿਸਟ੍ਰੇਸ਼ਨ ਦਾ ਖਤਰਾ ਖੜਾ ਹੈ ਜੀ, ਇਹ ਪਾਰਟੀ ਚੋਣ ਨਿਸ਼ਾਨ ਦਾ ਖਤਰਾ ਖੜਾ ਹੈ ਜੀ, ਅਸੀਂ ਜੀ 7 ਮੈਂਬਰੀ ਕਮੇਟੀ ਵਾਲਾ ਫਰਮਾਨ ਨਹੀਂ। ਕੱਲ੍ਹ ਤਾਂ ਮੈਂ ਇੱਕ ਬੁਲਾਰੇ ਨੂੰ ਇਹ ਵੀ ਸੁਣ ਰਿਹਾ ਸੀ ਅਕਾਲੀ ਦਲ ਦੇ ਨੂੰ, ਉਹ ਕਹਿੰਦਾ ਜੀ ਅਕਾਲ ਤਖਤ ਸਾਹਿਬ ਦਾ ਫੈਸਲਾ ਮੈਂ ਤੁਹਾਨੂੰ ਭੇਜ ਦਿੰਦਾ ਜੀ, ਉਹ 'ਚ ਸਾਨੂੰ ਕਿੱਥੇ ਕਿਹਾ ਜੀ ਕਿ 7 ਮੈਂਬਰੀ ਕਮੇਟੀ ਦਾ ਤੁਸੀਂ ਫੈਸਲਾ ਮੰਨਣਾ, ਇਹ ਤਾਂ 7 ਮੈਂਬਰੀ ਕਮੇਟੀ ਨੇ ਦੇਖਣਾ ਜੀ, ਸਾਡਾ ਉਹਦੇ ਨਾਲ ਕੀ ਲੇਖਾ ਦੇਗਾ ਜੀ, ਅਕਾਲੀ ਦਲ ਦਾ ਕੋਈ ਸੰਬੰਧ ਹੀ ਨਹੀਂ ਜੀ ਉਹਦੇ ਨਾਲ।
ਹੂੰ ਹੂੰ ਜੀ,
ਮਤਲਬ ਬਿਲਕੁਲ ਹੀ ਭੱਜਣ ਦੀ, ਮੈਂ ਕਹਿੰਦਾ ਤੁਹਾਡਾ ਸੰਬੰਧ ਹੈ ਨਹੀਂ ਹੈ, ਮੈਂ ਕਹਿੰਦਾ ਕਿ ਤੁਹਾਡੇ ਲਈ ਸੰਵਿਧਾਨਕ ਮੁਸ਼ਕਲ ਹੈ ਜਾਂ ਨਹੀਂ ਹੈ, ਸਿੱਧਾ ਸਪਸ਼ਟ ਹੈ ਕਿ ਕੀ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਹੈ ਕਿ ਨਹੀਂ ਮੰਨਣਾ, ਇਹ ਜਵਾਬ ਦਿਓ।
ਵੱਖਰੀ ਗੱਲ। ਹੂੰ ਜੀ ਜੀ।
ਜੇ ਤੁਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ, ਗੁਰੂ ਨੂੰ ਸਮਰਪਿਤ ਹੋ, ਉਸ ਮਰਿਆਦਾ ਦਾ ਪਾਲਣਾ ਕਰਨ ਦਾ ਦਮ ਭਰਦੇ ਹੋ, ਉਸ ਧਿਰ ਦੀ ਨੁਮਾਇੰਦਗੀ ਕਰਨ ਦਾ ਦਮ ਭਰਦੇ ਹੋ, ਤੁਸੀਂ।